ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਤਕਰੀਬਨ ਤਕਰੀਬਨ ਆਪਣੇ ਸਾਰਿਆਂ ਲਈ ਓ ਹੈ। ਅਸੀਂ ਵੀ ਵਿੱਚੇ ਆ ਜਾਂਦੇ ਹਾਂ, ਕਿਉਂਕਿ ਇਹ ਸਾਨੂੰ ਸਟੋਰੀ ਆਈ ਹੈ, ਬੜੀ ਦੁਖਦਾਈ ਜਿਹੀ ਸਟੋਰੀ ਹੈ। ਦੇਖੋ ਜੀ, ਮੈਨੂੰ ਤਾਂ ਇਹ ਗੱਲ ਨੇ ਬਾਹਲਾ ਟੱਚ ਕੀਤਾ, ਕਿਉਂਕਿ ਇਹੋ ਜਿਹਾ ਸੰਤਾਪ ਹੁਣ ਅਸੀਂ ਹੰਢਾ ਵੀ ਰਹੇ ਹਾਂ ਆਪਣੇ ਘਰਾਂ 'ਚ, ਅਤੇ ਪਿੱਛੇ ਵੀ ਪੇਕੇ ਘਰ ਬੜਾ ਇਹ ਸੰਤਾਪ ਹੰਢਾਇਆ। ਜਦੋਂ ਸਾਡੇ ਭੈਣ ਭਾਈ ਜਾਂ ਸਾਡੇ ਬਰਾਬਰ ਦੇ ਧੀ ਪੁੱਤ ਚਲੇ ਜਾਣ, ਉਹ ਗੱਲਾਂ ਕਦੇ ਮਨ 'ਚੋਂ ਜਾਂਦੀਆਂ ਨਹੀਂ ਹੁੰਦੀਆਂ। ਇੱਕ ਪਰਿਵਾਰ ਤੋਂ ਸਾਨੂੰ ਜਿਹੜੀ ਸਟੋਰੀ ਆਈ ਆ, ਉਹ ਕਹਿੰਦੇ ਵੀ ਸਾਡੇ ਬੇਟੇ ਦੀ ਹੋ ਗਈ ਡੈਥ, ਕੁਛ ਹੈਗਾ ਤੀ ਸੈਂਤੀ ਅਠੱਤੀ ਕੁ ਸਾਲ ਦੀ ਏਜ ਸੀਗੀ। ਦੇਖੋ, ਜਿਹੜੇ ਘਰਾਂ 'ਚੋਂ ਜਵਾਨ ਪੁੱਤ ਚਲੇ ਜਾਂਦੇ ਨੇ ਨਾ, ਉਹ ਘਰਾਂ ਨੂੰ ਹੀ ਪੁੱਛਿਆ ਜਾਣੋ, ਉਸ ਪਰਿਵਾਰ ਨੂੰ ਹੀ ਪੁੱਛਿਆ ਜਾਣੋ ਵੀ ਉਹਨਾਂ 'ਤੇ ਕੀ ਬੀਤਦੀ ਹੈ, ਕਿਵੇਂ ਉਹ ਐਡਾ ਢਿੱਡ 'ਚ ਦੁੱਖ ਧਰ ਕੇ ਦੁਬਾਰਾ ਫੇਰ ਜ਼ੀਰੋ ਤੋਂ ਉੱਠਦੇ ਆ। ਦੇਖੋ, ਕਈ ਵਾਰ ਸਾਡਾ ਬਹੁਤ ਵਧੀਆ ਘਰ ਦਾ ਸਿਸਟਮ ਚੱਲਦਾ ਹੁੰਦਾ, ਬਹੁਤ ਵਧੀਆ ਸਿਸਟਮ ਚੱਲਦਾ ਹੁੰਦਾ, ਰੰਗੀ ਵੱਸਦੇ ਹੁੰਦੇ ਆ ਸਾਰੇ ਭੈਣ ਭਾਈ। ਸਾਨੂੰ ਕਹਿੰਦੇ ਹੁੰਦੇ ਨੇ ਵੀ ਚੜ੍ਹਦੇ ਲਹਿੰਦੇ ਦਾ ਨਹੀਂ ਪਤਾ ਹੁੰਦਾ। ਅਸੀਂ ਆਪਣੀ ਮੌਜ 'ਚ ਸਾਰਾ ਪਰਿਵਾਰ ਮਸਤ ਹੁੰਦੇ ਹਾਂ, ਪਤਾ ਨਹੀਂ ਕਿੱਧਰੋਂ ਮਾੜੀ ਘੜੀ ਆ ਜਾਂਦੀ ਹੈ। ਉਹ ਜਿਹੜੀ ਮਾੜੀ ਘੜੀ ਹੈ, ਮਾੜੀ ਸਾਇਤ ਹੈ, ਸਾਨੂੰ ਤੋੜ ਕੇ ਰੱਖ ਦਿੰਦੀ ਹੈ। ਅਸੀਂ ਨਾ ਜਿਉਂਦਿਆਂ 'ਚ ਰਹਿੰਦੇ ਹਾਂ, ਨਾ ਮਰਦਿਆਂ 'ਚ ਰਹਿੰਦੇ ਹਾਂ, ਪਰ ਉਸ ਜਿਹੜਾ ਇਨਸਾਨ ਸਾਨੂੰ ਛੱਡ ਕੇ ਚਲੇ ਜਾਂਦਾ, ਸਾਡਾ ਧੀਆ ਪੁੱਤ, ਸਾਡਾ ਧੀ ਪੁੱਤ ਜਿਹੜਾ ਸਾਨੂੰ ਛੱਡ ਕੇ ਚਲੇ ਜਾਂਦਾ ਹੈ, ਉਹਦੇ ਪਰਿਵਾਰ ਲਈ ਮਾਪਿਆਂ ਨੂੰ ਦੁੱਗਣੇ ਤਕੜੇ ਹੋਣਾ ਪੈਂਦਾ, ਕਿਉਂਕਿ ਧੀਆਂ ਨੂੰਹਾਂ ਦਾ ਵੀ ਧਿਆਨ ਰੱਖਣਾ ਪੈਂਦਾ, ਉਹਨਾਂ ਦੀ ਵੀ ਅੱਲ੍ਹੜ ਉਮਰ ਹੁੰਦੀ ਹੈ। ਜੇ ਅਸੀਂ ਵੱਡੇ ਇਸ ਗੱਲ ਨੂੰ ਬਾਹਲਾ ਮਨ 'ਤੇ ਲਾਉਣ ਲੱਗ ਗਏ ਤਾਂ ਫਿਰ ਬੱਚੇ ਤਾਂ ਛੇਤੀ ਇਹਨਾਂ ਗੱਲਾਂ ਨੂੰ ਮਨ 'ਤੇ ਲਾ ਜਾਂਦੇ ਨੇ। ਧੀ ਨੂੰਹ ਦਾ ਵੀ ਧਿਆਨ ਰੱਖਣਾ, ਜਿਹੜੇ ਗਾਹਾਂ ਮੁੰਡੇ ਦੇ ਬੱਚੇ ਨੇ ਉਹਨਾਂ ਦਾ ਵੀ ਧਿਆਨ ਰੱਖਣਾ। ਜੇ ਅਸੀਂ ਇਹਨਾਂ ਗੱਲਾਂ ਨੂੰ ਹਰਦਮ ਆਪਣੇ ਮਨ 'ਤੇ ਲਾ ਕੇ ਚੱਲੀ ਗਏ, ਬੱਚਿਆਂ ਦੀ ਪੜ੍ਹਾਈ ਵੀ ਰੁਲ ਜਾਂਦੀ ਹੈ, ਬੱਚੇ ਵੈਸੇ ਵੀ ਸਾਡੇ ਕਈ ਵਾਰ ਹੱਥੋਂ ਨਿਕਲ ਜਾਂਦੇ ਨੇ। ਜਾਣੀ ਜੋ ਸਾਨੂੰ ਸਟੋਰੀ ਆਈ ਆ, ਉਹਨਾਂ ਨੇ ਇਹ ਦੱਸਿਆ, ਕਹਿੰਦੇ ਵੀ ਅਸੀਂ ਬੜਾ ਆਪਣੇ ਆਪ ਨੂੰ ਕਠੋਰ ਜਿਹਾ ਬਣਾ ਕੇ, ਦਿਲ 'ਤੇ ਪੱਥਰ ਧਰ ਕੇ ਅਸੀਂ ਸਾਰਾ ਪਰਿਵਾਰ ਫੇਰ ਦੁਬਾਰਾ ਚੱਲ ਰਹੇ ਹਾਂ। ਬੇਟਾ ਵੀ ਸਾਡਾ ਇਕੱਲਾ ਹੀ ਸੀਗਾ, ਠੀਕ ਆ। ਕਹਿੰਦੇ ਵੀ ਬੇਟੇ ਦੀ ਮੌਤ ਤੋਂ ਬਾਅਦ ਬਈ ਇੱਕ ਉਹ ਕਹਿੰਦੇ ਹੁੰਦੇ ਆ, ਸਾਡਾ ਤਾਂ ਜ਼ਮਾਨਾ ਜਿਹਾ ਹੀ ਬਦਲ ਗਿਆ।
ਸਾਡੇ 'ਤੇ ਰਿਸ਼ਤੇਦਾਰ ਬੜੇ ਹਾਵੀ ਹੋ ਗਏ, ਸਾਡੇ 'ਤੇ ਸਰੀਕਾ ਬੜਾ ਹਾਵੀ ਹੋ ਗਿਆ ਅਤੇ ਕੁਛ ਸਾਨੂੰ ਬੱਧੀਆਂ ਘੱਟੀਆਂ ਕਹਿਣ ਲੱਗ ਗਏ, ਇਹ ਤਾਂ ਜੀ ਆਏਂ ਆ, ਇਹਨਾਂ ਨੂੰ ਤਾਂ ਜੀ ਦੁੱਖ ਹੀ ਨਹੀਂ ਲੱਗਿਆ ਹੈਗਾ, ਇਹ ਤਾਂ ਦੇਖ ਲੈ ਉੱਕਣੇ ਫਿਰਦੇ ਨੇ, ਜੇ ਆ ਵੋ ਆ। ਦੇਖੋ, ਜਾਣੇ ਵਾਲਾ ਜਾਂਦਾ ਹੈ, ਉਹ ਸਾਡਾ ਭਾਵੇਂ ਧੀ ਪੁੱਤ ਚਲੇ ਜਾਵੇ, ਭਾਵੇਂ ਸਾਡੇ ਮਾਂ ਬਾਪ ਚਲੇ ਜਾਣ, ਜਾਣੇ ਵਾਲਾ ਜਾਂਦਾ, ਮਰਿਆਂ ਨਾਲ ਸਭ ਕੁਝ ਮੁੱਕ ਜਾਂਦਾ। ਹੁਣ ਜਿਉਂਦਿਆਂ ਨੇ ਤਾਂ ਖਾਣਾ ਵੀ ਹੈ, ਪਹਿਨਣਾ ਵੀ ਹੈ, ਹੱਸਣਾ ਵੀ ਹੈ, ਬੋਲਣਾ ਵੀ ਹੈ, ਖੁਸ਼ੀਆਂ ਵੀ ਜਾਣਾ, ਗਮੀਆਂ ਵੀ ਜਾਣਾ, ਸਭ ਕੁਛ ਹੀ ਕਰਨਾ ਹੈ। ਹੁਣ ਤੁਸੀਂ ਦੱਸੋ ਵੀ ਜੇ ਸਾਡੇ ਘਰ ਦਾ ਜੀਅ ਕੋਈ ਚਲੇ ਗਿਆ, ਉਹ ਦੁੱਖ ਹੈ ਜਿਹੜਾ ਸਾਡੇ ਅੰਦਰ ਟਿਕ ਗਿਆ, ਇਹ ਤਾਂ ਸਾਹਾਂ ਨਾਲੇ ਮੁੱਕਣਾ ਹੈ। ਪਰ ਜੇ ਅਸੀਂ ਹਰਦਮ ਰਊਂ ਰਊਂ ਕਰੀ ਜਾਈਏ, ਫਿਰ ਸਾਡਾ ਦੁੱਖ ਵੀ ਨਹੀਂ ਕੋਈ ਸੁਣਦਾ। ਅਸੀਂ ਆਪ ਨੂੰ ਦੁੱਖ ਜ਼ਰੂਰ ਲਾ ਲਾਂਗੇ, ਠੀਕ ਹੈ। ਅਗਲਾ ਕਹਿੰਦਾ ਕਿਹੜਾ ਤੁਹਾਡੇ ਨਾਲ ਇਕੱਲਿਆਂ ਨਾਲ ਹੋਈ ਹੈ, ਦੁਨੀਆ ਨਾਲ ਹੀ ਹੁੰਦੀ ਆ। ਫਿਰ ਇਹ ਜ਼ਬਾਨ ਵੀ ਹੈਗੀ ਆ ਦੁਨੀਆ ਦੀ, ਦੇਖੀਆਂ ਹੋਈਆਂ, ਸਾਰਾ ਕੁਛ ਦੇਖਿਆ ਹੋਇਆ, ਤਾਂ ਗੱਲ ਕਰੀਦੀ ਹੈ ਬਈ ਜੇ ਅਸੀਂ ਹੱਸ ਕੇ ਬਾਹਰ ਨਿਕਲਦੇ ਹਾਂ ਤਾਂ ਅਗਲਾ ਕਹਿੰਦਾ ਇਹਨਾਂ ਨੂੰ ਦੁੱਖ ਨਹੀਂ ਹੈਗਾ। ਭਾਈ ਦੁੱਖ ਤਾਂ ਜਿਸ ਤਨ ਲਾਗੇ ਸੋ ਤਨ ਜਾਣੇ, ਕੋਈ ਕਿਸੇ ਦੀ ਪੀੜ ਪਰਾਈ ਨੂੰ ਕੋਈ ਨਹੀਂ ਜਾਣਦਾ, ਠੀਕ ਹੈ ਜੀ। ਸਾਨੂੰ ਆਪਣੇ ਮਾਸੂਮਾਂ ਲਈ ਔਰ ਧੀਆਂ ਭੈਣਾਂ ਲਈ ਦੁਬਾਰਾ ਤਕੜੇ ਹੋਣਾ ਪੈਂਦਾ, ਸਾਨੂੰ ਆਪਣੇ ਘਰ-ਬਾਰ ਲਈ ਤਕੜੇ ਹੋਣਾ ਪੈਂਦਾ। ਰੋਟੀ ਵੀ ਖਾਣੀ ਹੈ ਅਗਲੇ ਨੇ, ਠੀਕ ਹੈ। ਬਹੁਤੇ ਕੀ ਕਰਦੇ ਆ ਇਹੋ ਜਿਹੇ ਸਮੇਂ 'ਚ ਧੀਆਂ ਭੈਣਾਂ ਨੂੰ ਪੁੱਠੀਆਂ ਸਿੱਧੀਆਂ ਮੱਤਾਂ ਦੇਣ ਲੱਗ ਜਾਂਦੇ ਆ। ਅਗਲਾ ਕਹਿੰਦਾ ਸੱਟ 'ਚ ਸੱਟ ਹੋਰ ਮਾਰੋ। ਦੁਨੀਆ ਡਰਦੀ ਨਹੀਂ ਪਰਮਾਤਮਾ ਤੋਂ। ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ ਬਈ ਇਹ ਜਿਹੜਾ ਸਮਾਂ ਹੈ, ਇਹ ਜਿਹੜਾ ਸਮਾਂ ਹੈ ਬੜਾ ਭਿਆਨਕ ਸਮਾਂ ਹੈ। ਕਦੇ ਕਿਸੇ ਦੇ ਸਮੇਂ ਦਾ ਫਾਇਦਾ ਨਾ ਚੱਕਿਆ ਕਰੋ। ਇਹ ਸਮਾਂ ਕਦੇ ਵੀ ਕਿਸੇ 'ਤੇ ਵੀ ਪੈ ਸਕਦਾ ਹੈ, ਸਭ ਦੇ ਧੀਆਂ ਪੁੱਤ ਨੇ ਮੂਹਰੇ। ਜੇ ਅਸੀਂ ਡਰ ਕੇ ਰਹਾਂਗੇ ਪਰਮਾਤਮਾ 'ਤੇ ਤਾਂ ਚੰਗੇ ਰਹਾਂਗੇ, ਠੀਕ ਹੈ ਜੀ। ਜੇ ਅਸੀਂ ਕਹੀਏ ਵੀ ਫਲਾਣੇ ਨਾਲ ਹੋ ਗਈ, ਮੇਰੇ ਨਾਲ ਨਹੀਂ ਹੋ ਸਕਦੀ, ਕੋਈ ਪਤਾ ਨਹੀਂ। ਇਹੋ ਜਿਹੇ ਪਲ ਜ਼ਿੰਦਗੀ 'ਚ ਹੰਢਾਏ ਹੋਏ ਆ ਬਈ ਹੱਸਦੇ ਖੇਡਦਿਆਂ 'ਤੇ ਹੀ ਪੱਥਰ ਵਰਸ ਗਏ। ਪਤਾ ਨਹੀਂ ਤਾਂ ਵੀ ਸਵੇਰੀਓਂ ਅਸੀਂ ਲੁੱਡੀਆਂ ਪਾਉਂਦੇ ਹਾਂ, ਸ਼ਾਮ ਨੂੰ ਸਾਡੇ ਨਾਲ ਕੀ ਬੀਤ ਜਾਣਾ। ਅਹੀਆਂ ਜਿਹੀਆਂ ਸ਼ਾਮਾਂ, ਅਹੀਆਂ ਜਿਹੀਆਂ ਰਾਤਾਂ ਹੰਢਾਈਆਂ ਹੋਈਆਂ, ਠੀਕ ਹੈ। ਕਹੀਦਾ ਸਾਝਰੇ ਉੱਠ ਕੇ ਵੀ ਸੱਚੇ ਪਾਤਸ਼ਾਹ ਕਿਸੇ ਦਾ ਦੁੱਖ ਨਾ ਦਿਖਾਈਂ, ਕੋਈ ਬੋਲੇ ਕੋਈ ਨਾ ਬੋਲੇ, ਆਪਣੇ ਘਰ ਅਗਲਾ ਮੌਜ 'ਚ ਮਸਤ ਰਹੇ, ਠੀਕ ਹੈ। ਮੈਂ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜੋ ਹਿਸਾਬ ਨਾਲ ਉਹਨਾਂ ਨੇ ਵਿਚਾਰਿਆਂ ਨੇ ਸਟੋਰੀ ਸਾਨੂੰ ਭੇਜੀ ਹੈ, ਬਈ ਕਹਿੰਦੇ ਵੀ ਸਾਡਾ ਜਿਊਣਾ ਮੁਸ਼ਕਲ ਕਰਿਆ ਪਿਆ, ਸਾਨੂੰ ਹੱਸਦਿਆਂ ਨੂੰ ਵੀ ਟੇਕ ਨਹੀਂ, ਸਾਨੂੰ ਆਪਣਾ ਪਰਿਵਾਰ ਸਾਂਭਦਿਆਂ ਨੂੰ ਵੀ ਟੇਕ ਨਹੀਂ। ਜਦ ਅਸੀਂ ਕਿਸੇ ਕੋਲ ਆਪਣਾ ਦੁੱਖੜਾ ਫੋਲਦੇ ਹਾਂ, ਫਿਰ ਸਾਡਾ ਅਗਲਾ ਸੁਣਦਾ ਵੀ ਨਹੀਂ। ਅਗਲਾ ਕਹਿੰਦਾ ਕਿਹੜਾ ਇਕੱਲਿਆਂ ਨਾਲੇ ਆ, ਸਾਰੀ ਦਿਹਾੜੀ ਰੋਂਦੇ ਫਿਰੀ ਜਾਂਦੇ ਨੇ।
ਦੁਨੀਆ ਨੂੰ ਕਿਸੇ ਪਾਸੇ ਟੇਕ ਨਹੀਂ ਜੀ ਹੈਗੀ। ਮੈਂ ਤਾਂ ਇਹ ਕਹਿੰਦੀ ਆ, ਜਿਹੜਾ ਦੁੱਖ ਜਿੱਥੇ ਟਿਕ ਗਿਆ ਟਿਕ ਗਿਆ। ਮਾਂ ਦੇ ਢਿੱਡ 'ਚ, ਪਿਓ ਦੇ ਢਿੱਡ 'ਚ, ਭੈਣਾਂ ਭਾਈਆਂ ਦੇ ਢਿੱਡ 'ਚ, ਇਹ ਕਦੇ ਨਹੀਂ ਅੱਖੋਂ ਓਝਲ ਹੁੰਦਾ। ਜਿਉਂ ਅਸੀਂ ਖੁਸ਼ੀਆਂ ਮਨਾਉਂਦੇ ਹਾਂ, ਸਾਡੇ ਹਰ ਇੱਕ ਸਾਡਾ ਆਪਣਾ ਭੈਣ ਭਾਈ, ਧੀਆ ਪੁੱਤ ਸਾਡੇ ਮੂਹਰੇ ਆ ਕੇ ਖੜ੍ਹਾ ਹੋ ਜਾਂਦਾ। ਇਹ ਜਿਹੜੇ ਮੁੱਕ ਜਾਂਦੇ ਨੇ, ਕਦੇ ਸਾਡੇ ਮਨਾਂ 'ਚੋਂ ਨਹੀਂ ਮੁੱਕਦੇ, ਸਾਡੇ ਦਿਲ 'ਚ ਵਸੇ ਹੁੰਦੇ ਨੇ ਰਿਸ਼ਤੇ। ਠੀਕ ਹੈ, ਤੁਸੀਂ ਕਦੇ ਵੀ ਕਿਸੇ 'ਤੇ, ਮੈਂ ਸਭ ਨੂੰ ਕਹਿੰਦੀ ਹਾਂ ਭੈਣ ਭਾਈਆਂ ਨੂੰ, ਭਾਵੇਂ ਇਹ ਗੱਲ ਸਾਡੇ ਸ਼ਰੀਕੇ 'ਚ ਹੋਈ ਹੋਈ ਹੈ, ਭਾਵੇਂ ਸਾਡੇ ਰਿਸ਼ਤੇਦਾਰੀ 'ਚ ਹੋਈ ਹੋਈ ਹੈ, ਨਾ ਕਿਸੇ ਦੇ ਸਮੇਂ ਦਾ ਫਾਇਦਾ ਚੱਕਿਆ ਕਰੋ। ਦੇਖੋ, ਜਿੰਨੇ ਸਵਾਸ ਆ ਅਸੀਂ ਉਨੇ ਹੀ ਲੈਣੇ ਆ। ਮੈਂ ਇਹ ਨਹੀਂ ਕਹਿੰਦੀ ਵੀ ਇਹ ਪਰਮਾਤਮਾ ਦੀ ਮਾਰ ਹੈ, ਪਰਮਾਤਮਾ ਨੇ ਜਿੰਨੇ ਸਾਡੇ ਸਵਾਸ ਲਿਖ ਕੇ ਭੇਜਿਆ ਅਸੀਂ ਉਨੇ ਹੀ ਲੈਣੇ ਆ, ਉਦੋਂ ਇੱਕ ਸਵਾਸ ਵੱਧ ਨਹੀਂ ਲੈ ਸਕਦੇ। ਠੀਕ ਹੈ ਜੀ। ਬਈ ਸੋਈ ਗੱਲਾਂ, ਇਹ ਜੋ ਸਾਡੇ ਕਰਮਾਂ ਦਾ ਗੇੜ ਹੁੰਦਾ, ਕਿਸੇ ਦੇ ਕਰਮਾਂ ਦੇ ਗੇੜ ਦਾ ਫਾਇਦਾ ਨਾ ਚੱਕਿਆ ਕਰੋ। ਬਹੁਤ ਲੋਕ ਹੰਕਾਰ ਜਾਂਦੇ ਨੇ, ਬਹੁਤ ਲੋਕ ਮੈਂ ਦੇਖਿਆ ਸ਼ਰੀਕਾ ਵੀ ਹੰਕਾਰ ਜਾਂਦਾ, ਰਿਸ਼ਤੇਦਾਰ ਵੀ ਕਈ ਵਾਰ ਜਿਹੜੇ ਸਾਡੇ ਨਾਲ ਖਾਰ ਖਾਂਦੇ ਹੁੰਦੇ ਆ, ਉਹ ਵੀ ਹੰਕਾਰ ਜਾਂਦੇ ਨੇ ਵੀ ਵਧੀਆ ਇਹਨਾਂ ਨਾਲ ਹੋਈ। ਉਹ ਭਾਈ ਵਧੀਆ ਤਾਂ ਜਿਹੜੀ ਹੋ ਗਈ ਹੋ ਗਈ, ਰੱਬ ਦੀ ਕਰੀ ਸਿਰ ਧਰੀ, ਉਹਦੀ ਕਰੀ ਨੂੰ ਕੋਈ ਥੱਲ ਨਹੀਂ ਸਕਿਆ ਅੱਜ ਤਾਈਂ, ਨਾ ਕੋਈ ਥੱਲ ਸਕਦਾ। ਪਰ ਜੇ ਅਸੀਂ ਇਨਸਾਨ ਹੋ ਕੇ ਆਪਣੀ ਇਨਸਾਨੀਅਤ ਤੋਂ ਬਾਹਰ ਹੋ ਕੇ ਚੱਲਾਂਗੇ ਬਈ ਜੋ ਇਹਨਾਂ ਨਾਲ ਹੋਈ ਵਧੀਆ ਹੋਈ, ਇਹ ਵਧੀਆ ਕਿਸੇ ਨਾਲ ਵੀ ਹੋ ਸਕਦੀ ਹੈ ਜੇ ਤੁਹਾਨੂੰ ਵਧੀਆ ਲੱਗਦੀ ਹੈ। ਅਸੀਂ ਤਾਂ ਬਈ ਪਲ ਪਲ ਡਰਦੇ ਹਾਂ, ਇੱਕ ਇੱਕ ਅੱਖ ਦੇ ਫੋਰੇ ਤੋਂ ਡਰਦੇ ਹਾਂ ਵੀ ਪਰਮਾਤਮਾ ਬਸ ਤੂੰ ਆਪਣਾ ਹੀ ਮਿਹਰ ਭਰਿਆ ਹੱਥ ਰੱਖੀ। ਠੀਕ ਹੈ ਜੀ। ਅੱਜ ਦਾ ਸਮਾਂ ਤਾਂ ਇੰਨਾ ਭਿਆਨਕ ਸਮਾਂ, ਸਾਡੇ ਘਰੋਂ ਕੋਈ ਬਾਹਰ ਜਾਂਦਾ ਨਾ ਮੋਟਰ ਗੱਡੀ ਚੱਕ ਕੇ, ਜਿੰਨਾ ਚਿਰ ਇਨਸਾਨ ਘਰ ਨਹੀਂ ਆਉਂਦਾ ਆਏਂ ਆਏਂ ਜਾਨ ਕਰੀ ਜਾਂਦੀ ਹੈ। ਇੰਨੀ ਦੁਨੀਆ 'ਤੇ ਅੱਗ ਵਰਸਦੀ ਹੈ, ਅੰਨ੍ਹੀ ਹੋਈ ਫਿਰਦੀ ਹੈ ਦੁਨੀਆ, ਐਕਸੀਡੈਂਟਾਂ ਨੇ ਖਾ ਲਈ ਦੁਨੀਆ, ਬਿਮਾਰੀਆਂ ਨੇ ਖਾ ਲਈ ਦੁਨੀਆ, ਠੀਕ ਹੈ, ਮਨਾਂ ਦੇ ਫਰਕਾਂ ਨੇ ਖਾ ਲਈ ਦੁਨੀਆ, ਇੱਕ ਦੂਏ ਨੂੰ ਮੁਕਾਉਣ 'ਤੇ ਹੋਏ ਹੋਏ ਆ ਸਭ। ਜੇ ਕੋਈ ਪਰਿਵਾਰ ਆਪਣੇ ਧੀ ਪੁੱਤ ਨੂੰ ਢਿੱਡ 'ਚ ਧਰ ਕੇ ਉੱਠਦਾ, ਆਪਣਾ ਗਾਹਾਂ ਵਾਲਾ ਕਹਿੰਦੇ ਆ ਪਰਿਵਾਰ ਸਾਂਭਦਾ, ਸਾਂਭਣ ਦਿਆ ਕਰੋ। ਜੇ ਤੁਸੀਂ ਕਿਸੇ ਦੀ ਸਹਾਇਤਾ ਨਹੀਂ ਨਾ ਕਰ ਸਕਦੇ, ਕਿਸੇ ਨੂੰ ਕਮਜ਼ੋਰ ਬਣਾ ਕਰਿਆ ਕਰੋ। ਸਾਨੂੰ ਕੋਈ ਹੱਕ ਨਹੀਂ, ਕੋਈ ਹੱਕ ਨਹੀਂ ਸਾਨੂੰ ਕਮਜ਼ੋਰ ਕਰਨ ਦਾ ਕਿਸੇ ਨੂੰ। ਠੀਕ ਹੈ, ਤੁਸੀਂ ਮੈਂ ਕਹਿੰਦੀ ਹਾਂ ਵੀ ਅਸੀਂ ਜਿੰਨੇ ਜੋਗੇ ਹੈਗੇ ਹਾਂ, ਠੀਕ ਆ, ਕਿਸੇ ਦੀ ਨਹੀਂ ਬਣਦੀ ਉਹ ਵੱਖਰੀ ਗੱਲ ਹੈ। ਮੈਂ ਇਹ ਨਹੀਂ ਕਹਿੰਦੀ ਵੀ ਸਾਰਿਆਂ ਦੀ ਬਣਦੀ ਉਹ ਹੁੰਦੀ ਹੈ, ਕਿਸੇ ਦੀ ਨਹੀਂ ਬਣਦੀ ਆਪਣੇ ਘਰ ਟਿਕ ਕੇ ਬੈਠੋ, ਪਰ ਕਿਸੇ ਨੂੰ ਦੁਖੀ ਨੂੰ ਦੁਖੀ ਨਾ ਕਰੋ, ਕਿਸੇ ਦੁਖੀ ਦੀ ਗੱਲ ਨਾ ਬਣਾਓ। ਬਸ ਮੈਂ ਇੰਨਾ ਕੁ ਕਹਿੰਦੀ ਹਾਂ। ਠੀਕ ਹੈ ਬਈ ਜਿਹੜੇ ਦੇਖੋ ਜਿਹੜੇ ਲਗਾ ਕਰਦੇ ਨੇ, ਇੱਕ ਦੁਖੀ ਘਰ ਨਾਲ ਜਿਹੜੇ ਬੰਦੇ ਲਗਾਅ ਕਰਦੇ ਆ, ਮੈਂ ਉਹਨਾਂ ਨੂੰ ਇੱਕ ਗੱਲ ਉਹਨਾਂ ਨੂੰ ਵੀ ਜ਼ਰੂਰ ਕਹੂੰਗੀ ਬਈ ਤੁਸੀਂ ਹਰੇਕ ਬੱਚੇ ਨੂੰ ਜਿਹਦੇ ਸਿਰ 'ਤੇ ਪਿਓ ਦਾ ਸਾਇਆ ਨਹੀਂ ਹੈਗਾ, ਉਹਨੂੰ ਕਦੇ ਪੁੱਠੀ ਮੱਤ ਨਹੀਂ ਦੇਣੀ, ਕਦੇ ਉਹਨੂੰ ਪੁੱਠੀ ਸਹਿਤੀ ਨਹੀਂ ਦੇਣੀ ਹੈਗੀ ਵੀ ਹਾਂ ਪੁੱਤ ਤੂੰ ਆਹ ਕੰਮ ਕਰ ਲੈ। ਮਾੜੇ ਤੋਂ ਰੋਕੋ ਮਾਸੂਮਾਂ ਨੂੰ, ਮਾੜੇ ਤੋਂ ਰੋਕੋ, ਠੀਕ ਹੈ। ਕਦੇ ਪੁੱਠੀ ਸਲਾਹ ਨਾ ਦਿਓ ਕਿਸੇ ਦੇ ਧੀ ਪੁੱਤ ਨੂੰ। ਮੇਰਾ ਇਹੀ ਕਹਿਣ ਹੁੰਦਾ, ਇਹ ਬਹੁਤ ਬੜਾ ਮਹਾਂਪਾਪ ਹੈ, ਕਿਉਂਕਿ ਮਾਸੂਮ ਨੇ, ਇਹਨਾਂ ਦੀਆਂ ਅਸਰ ਬੁੱਧੀਆਂ ਨੇ, ਇਹ ਬੱਚੇ ਨੇ, ਇਹਨਾਂ ਨੂੰ ਅਸੀਂ ਜਿੱਧਰ ਨੂੰ ਕੱਚੇ ਭਾਂਡਿਆਂ ਨੂੰ ਮੋੜ ਦਾਂਗੇ, ਇਹਨਾਂ ਨੇ ਉੱਧਰ ਨੂੰ ਮੁੜ ਜਾਣਾ। ਹਰੇਕ ਬੱਚੇ ਨੂੰ, ਭਾਵੇਂ ਉਹਦੇ ਸਿਰ 'ਤੇ ਪਿਓ ਦਾ ਸਾਇਆ ਨਹੀਂ ਹੈਗਾ, ਭਾਵੇਂ ਮਾਂ ਦਾ ਸਾਇਆ ਨਹੀਂ ਹੈਗਾ, ਤੁਸੀਂ ਉਸ ਬੱਚੇ ਨੂੰ ਇੱਕ ਸਹੀ ਰਸਤਾ ਦਿਖਾਇਆ ਕਰੋ, ਇਹਦੇ ਵਿੱਚ ਹੀ ਸਾਡਾ ਭਲਾ ਹੈ। ਠੀਕ ਹੈ ਜੀ। ਸੋ ਇਹ ਗੱਲਾਂ ਮੈਂ ਫੇਰ ਕਹਿੰਦੀ ਹਾਂ ਬਈ ਜੇ ਅਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ ਤਾਂ ਸਾਨੂੰ ਕਿਸੇ ਦਾ ਬੁਰਾ ਕਰਨ ਦਾ ਕੋਈ ਹੱਕ ਨਹੀਂ ਹੈਗਾ। ਠੀਕ ਹੈ ਜੀ। ਬੁਰਾ ਭਲਾ ਉਸ ਪਰਮਾਤਮਾ ਦੇ ਹੱਥ ਹੈ, ਅਸੀਂ ਵੀ ਉਹਦੀ ਨਿਗਾਹ ਹੇਠ ਹਾਂ। ਠੀਕ ਹੈ ਜੀ। ਕਦੇ ਵੀ ਉਹਦੀ ਰਜ਼ਾ ਤੋਂ ਬਾਹਰ ਨਾ ਜਾਇਆ ਕਰੋ। ਠੀਕ ਹੈ। ਚਲੋ ਠੀਕ ਹੈ ਜੀ। ਮਹਾਰਾਜ ਸਭ ਦਾ ਭਲਾ ਕਰੇ, ਕਿਸੇ ਨੂੰ ਦੁੱਖ ਦੀ ਘੜੀ ਨਾ ਦਿਖਾਵੇ ਸੱਚੇ ਪਾਤਸ਼ਾਹ। ਹੱਸਦੇ ਵਸਦੇ ਰਹਿਣ ਸਾਰੇ ਭੈਣ ਭਾਈ, ਧੀਆਂ ਪੁੱਤ। ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।